ਅ, ਸਤਿ ਸ਼੍ਰੀ ਅਕਾਲ, ਨਮਸਕਾਰ। ਅ, ਵਾਰਡ ਅਠਤਾਲੀ 'ਚ ਇੱਥੇ ਅੱਗ ਲੱਗੀ ਸੀਗੀ ਔਰ ਇਹ ਇਹ ਕਾਰੋਬਾਰ ਵੀ ਕਰਦੇ ਨੇ ਘਰ 'ਚ। ਇਹਨਾਂ ਕੋਲ ਕਾਫੀ ਸਮਾਨ ਪਿਆ ਸੀਗਾ ਔਰ ਮਸ਼ੀਨਾਂ ਵੀ ਸੀਗੀਆਂ ਸਿਲਾਈ ਵਾਲੀਆਂ। ਸੋ ਅੱਗ ਲੱਗਣ ਦੇ ਨਾਲ ਉਹ ਬਹੁਤ ਨੁਕਸਾਨ ਹੋਇਆ, ਮਸ਼ੀਨਾਂ ਦਾ ਨੁਕਸਾਨ ਹੋਇਆ। ਇੱਕ ਕਮਰੇ ਛੱਤ ਜਿਹੜੀ ਸੀ ਬਾਲਿਆਂ ਵਾਲੀ, ਉਹ ਸੜ ਗਈ ਹੈ ਔਰ ਦੂਜੇ ਕੱਪੜੇ ਵਗੈਰਾ ਦਾ ਬਹੁਤ ਨੁਕਸਾਨ ਹੋਇਆ। ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਪਤਾ ਲੱਗ ਗਿਆ ਔਰ ਆਂਢੀਆਂ ਗੁਆਂਢੀਆਂ ਨੇ ਆ ਕੇ ਇਹਨਾਂ ਇਹਨਾਂ ਨੂੰ ਬਾਹਰ ਕੱਢਿਆ, ਜਾਨ ਬਚਾਈ ਇਹਨਾਂ ਦੀ, ਅੱਗ ਬੁਝਾਈ। ਤੰਗ ਗਲੀਆਂ ਨੇ, ਤੰਗ ਗਲੀ ਫਾਇਰ ਬ੍ਰਿਗੇਡ ਦਾ ਆਉਣਾ ਬਹੁਤ ਔਖਾ ਹੋ ਜਾਂਦਾ ਹੈ। ਸੋ ਮੈਂ ਦੱਸ ਰਿਹਾ ਸੀ ਕਿ ਹਰਮੀਤ ਜੀ ਨੂੰ ਕਿ ਅ, ਆਪਣੇ ਫੰਡਸ ਵੱਲੋਂ ਜਿਹੜੇ ਸਾਨੂੰ ਮਿਲਦੇ ਨੇ ਉਹ 'ਚੋਂ ਜਾਂ ਜਿਹੜੇ ਫੰਡਸ ਹੁਣ ਅੰਮ੍ਰਿਤਸਰ ਡਿਵੈਲਪਮੈਂਟ ਵਾਸਤੇ ਆ ਰਹੇ ਨੇ ਉਹ 'ਚੋਂ ਛੋਟੀ ਗੱਡੀ ਡੈਫੀਨੇਟਲੀ ਅਸੀਂ ਅ, ਜਿਹੜੀ ਸੇਵਾ ਸਮਿਤੀ ਫਾਇਰ ਬ੍ਰਿਗੇਡ ਹੈ ਉਹਨਾਂ ਨੂੰ ਲੈ ਕੇ ਦਾਂਗੇ। ਸੋ ਉਹਦੇ ਨਾਲ ਕੀ ਹੈ ਕਿ ਇੱਕ ਤੇ ਸਭ ਤੋਂ ਪਹਿਲਾਂ ਪਹੁੰਚ ਜਾਂਦੇ ਨੇ, ਸ਼ਹਿਰ ਦੇ ਅੰਦਰ ਨੇ, ਪਰ ਸਾਡੇ ਤੇ ਫਾਇਰ ਬ੍ਰਿਗੇਡ ਬੈਕ ਸਾਈਡ ਤੇ ਵੀ ਹੈਗੀ ਇੱਥੇ ਨਾ।
ਜੀ ਜੀ ਜੀ।
ਹਾਂ, ਤਾਂ ਹੀ ਫਿਰ ਬੈਕ ਸਾਈਡ ਤੇ ਫਾਇਰ ਬ੍ਰਿਗੇਡ ਆ, ਤਾਂ ਹੀ ਸਾਡਾ ਅ, ਬਚਾਅ ਹੋ ਗਿਆ, ਨਹੀਂ ਤੇ ਆਪਣਾ ਨੁਕਸਾਨ ਸੀ। ਪਰ ਕਿਉਂਕਿ ਭੀੜੀਆਂ ਗਲੀਆਂ, ਟਰੱਕ ਦੇ ਅੰਦਰ ਆ ਹੀ ਨਹੀਂ ਸਕਦਾ, ਸੋ ਲੰਬੀ ਪਾਈਪ ਲੈ ਕੇ ਆਉਣਾ ਪੈਂਦਾ ਇੱਥੇ। ਸੋ ਇਹ ਹੈ, ਪਰ ਆਪਾਂ ਛੋਟੇ ਟਰੱਕ ਸਾਨੂੰ ਸ਼ਹਿਰ ਦੇ ਅੰਦਰ ਵਾਸਤੇ ਜ਼ਰੂਰ ਚਾਹੀਦੇ ਨੇ ਜੀ। ਇਹਨਾਂ ਦਾ ਜਿਹੜੀ ਛੱਤ ਹੈ ਉਹ ਡੈਫੀਨੇਟਲੀ ਪੈ ਜਾਏਗੀ। ਸਾਡੇ ਫੰਡਸ ਆ ਰਹੇ ਨੇ, ਮੇਰੇ ਖਿਆਲ ਹਫ਼ਤੇ ਤੱਕ ਪਹੁੰਚ ਜਾਣਗੇ ਸਾਡੇ ਕੋਲ। ਐਸ ਸੂਨ ਐਸ ਫੰਡਸ ਆਉਂਦੇ, ਅਸੀਂ ਇਹਨਾਂ ਛੱਤ ਪਾ ਦਾਂਗੇ ਤੇ ਡੀਸੀ ਕੋ ਰਿਕੁਐਸਟ ਕਰਕੇ ਅਸੀਂ ਉਹਨਾਂ ਕੋਲ ਫੰਡਸ ਉਹਨਾਂ ਕਹਾਂਗੇ ਸਾਨੂੰ ਦੇਣ ਡਿਜ਼ਾਸਟਰ ਰਿਲੀਫ ਦੇ ਵਿੱਚ, ਤਾਂ ਕਿ ਇਹਨਾਂ ਦੀ ਅਮ, ਅ, ਮਾਲੀ ਮਦਦ ਹੋ ਸਕੇ।
ਇਸ ਸਰ, ਘਰ 'ਚ ਇਕੱਲੇ ਕਮਾਉਣ ਵਾਲੇ ਨੇ, ਟੇਲਰ ਦਾ ਕੰਮ ਕਰਦੇ ਸੀਗੇ। ਉਹਨਾਂ ਦਾ ਕਹਿਣਾ ਵੀ ਵਿਆਹ ਸ਼ਾਦੀ ਲਈ ਕਿਹੜੇ ਕੱਪੜੇ ਆਏ ਸੀ ਉਹ ਤੱਕ ਸੜ ਚੁੱਕੇ ਨੇ, ਤੇ ਉਹਦੇ ਵਾਸਤੇ ਕੋਈ ਹੈਲਪ ਕੀਤੀ ਜਾਏਗੀ ਫੰਡਿੰਗ ਦੀ?
ਡੈਫੀਨੇਟਲੀ ਕਰਾਂਗੇ ਆਪਾਂ। ਅਸੀਂ ਆਪਣੇ ਕੋਲੋਂ ਵੀ ਅਰੇਂਜ ਕਰ ਦਿੰਦੇ ਹਾਂ ਫੰਡ ਇਹਨਾਂ ਨੂੰ ਕੁਛ, ਤੇ ਕੁਛ ਅਸੀਂ ਇਹਨਾਂ ਨੂੰ ਡੀਸੀ ਕੋਲੋਂ ਦਵਾਵਾਂਗੇ ਤੇ ਜਿਹੜੀ ਛੱਤ ਉਹ ਬਦਲਾਵਾਂਗੇ ਤਾਂ ਕਿ ਇਹਦਾ ਕੰਮ ਵੀ ਨਾਲ ਨਾਲ ਚੱਲਦਾ ਜਾਵੇ। ਡੈਫੀਨੇਟਲੀ ਕਰਾਂਗੇ।
ਮੈਂ ਤਾਂ ਇਹ ਕਹਿਣਾ ਚਾਹਾਂਗਾ ਜੀ, ਜੇ ਐਮਐਲਏ ਸਾਹਿਬ ਆਏ ਨੇ, ਜੋ ਸਾਡਾ ਵਾਅਦੇ ਕਰਕੇ ਗਏ ਨੇ, ਆਪਣੇ ਵਾਅਦੇ ਪੂਰਾ ਖਰਾ ਉਤਰਨ, ਤਾਂ ਕਿ ਸਾਡੇ ਵੀ ਮਨ ਨੂੰ ਤਸੱਲੀ ਮਿਲੇ ਕਿ ਸਾਡਾ ਵੀ ਕੋਈ ਨੁਕਸਾਨ ਜੇ ਹੋਇਆ ਵਾ।
ਕੀ ਵਾਅਦਾ ਕਰਕੇ ਗਏ ਨੇ ਤੁਹਾਨੂੰ?
ਉਹ ਕਹਿ ਕੇ ਗਏ ਨੇ ਤੁਹਾਡੀ ਛੱਤ ਬਦਲਾਈ ਜਾਏਗੀ, ਤੁਹਾਨੂੰ ਪ੍ਰੋਵੀਡੈਂਟ ਫੰਡ ਵੀ ਦਿੱਤਾ ਜਾਏਗਾ, ਬਾਕੀ ਜੋ ਸਾਡੇ ਵੱਲੋਂ ਆਪਣੀ ਨਿੱਜੀ ਹੈਲਪ ਹੋ ਸਕਦੀ ਸਾਡੀ ਕਰਾਂਗੇ ਸਾਰੀ।
ਹੂੰ। ਹੋਰ ਕੋਈ ਆਇਆ ਹੁਣ ਤੱਕ?
ਨਹੀਂ, ਇਸ ਤੋਂ ਇਲਾਵਾ ਅਸੀਂ ਤੋਂ ਹੋਰ ਕੋਈ ਨਹੀਂ ਆਇਆ। ਸਿਰਫ ਡੇਲੀ ਪੋਸਟ ਵਾਲੇ ਆਏ ਸੀ, ਉਹਨਾਂ ਨੇ ਮੇਰੀ ਕਾਫੀ ਹੈਲਪ ਕਰਾਈ ਹੈ।
ਅੱਛਾ ਜੀ। ਤੇ ਇਲਾਕੇ ਦੇ
ਹਰਮੀਤ ਸਿੰਘ ਭਾਜੀ, ਐਡਵੋਕੇਟ ਭਾਜੀ, ਅਹ, ਸਿਮਰਜੀਤ ਸਿੰਘ, ਉਹਨਾਂ ਨੇ ਮੇਰੀ ਕਾਫੀ ਹੈਲਪ ਕਰਾਈ ਹੈ। ਉਹਨਾਂ ਨੇ ਕਾਫੀ ਲੋਕਾਂ ਮੇਰਾ ਨੰਬਰ ਵੀ ਦਿੱਤਾ ਵਾ, ਜਿਹਨਾਂ ਨੇ ਕਾਫੀ ਮੇਰੀ ਹੈਲਪ ਕੀਤੀ ਹੈ, ਨਿੱਜੀ ਹੈਲਪ ਕੀਤੀ ਹੈ।
ਐਮਐਲਏ ਤੋਂ ਇਲਾਵਾ ਹੋਰ ਕੋਈ ਸੰ- ਸੰਸਥਾ ਆਈ ਤੁਹਾਡੇ?
ਨਹੀਂ, ਇਸ ਤੋਂ ਇਲਾਵਾ ਕੋਈ ਨਹੀਂ ਹੈ ਸੰਸਥਾ ਇਹ।
ਮਨ ਨੂੰ ਥੋੜਾ ਬਹੁਤਾ ਖੁਸ਼ੀ ਹੈਗੀ ਹੈ ਵੀ ਕੁਛ ਕਿਸੇ ਨਾਲ ਤਾਂ ਸਾਥ ਲਿਆ ਸੀ।
ਹਾਂ, ਅੱਜ ਮਨ ਤਸੱਲੀ ਹੈ ਕਿ ਕੋਈ ਨਾ ਕੋਈ ਮੇਰਾ ਸਾਥ ਦੇਣ ਖੜਾ ਮੇਰੇ ਨਾਲ, ਜ਼ਰੂਰ ਦਿੱਤਾ ਜਾਏਗਾ। ਤੇ ਇਸੇ ਵੰਚ ਮੇਰੇ ਪੰਚ ਖੁਸ਼ੀ ਕੋਈ ਖੁਸ਼ੀ ਉਸ ਤਾਂ ਉੱਠਿਆ ਮਾੜਾ ਮੋਟਾ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਸੀਗਾ? ਕਿਉਂਕਿ ਭਰਪਾਈ ਤਾਂ ਕਰ ਨਹੀਂ ਕਰ ਸਕਦੇ।
ਟੋਟਲ ਮੇਰਾ ਟੋਟਲੀ ਸਾਰਾ ਮੇਰਾ ਚਾਰ ਤੋਂ ਪੰਜ ਲੱਖ ਦਾ ਨੁਕਸਾਨ ਹੋਇਆ ਵਾ।
ਹੂੰ।
ਜਿਹੜੇ ਲੋਕਾਂ ਦੇ ਵਿੱਚ ਕੱਪੜੇ ਸੀ, ਮੇਰਾ ਆਪਣਾ ਸਮਾਨ ਸੀ, ਪਰਸਨਲ ਜੋ ਮੈਂ ਯੂਜ਼ ਕਰਦਾ ਸੀ ਸਾਰਾ ਆਪਣੇ ਵਰਕਿੰਗ ਵਿੱਚ, ਪਲੱਸ
ਹੁਣ ਐਮਐਲਏ ਸਾਹਿਬ ਨੇ ਕੀ ਕੀ ਭਰੋਸਾ ਤੁਹਾਨੂੰ ਦਿੱਤਾ ਜੀ?
ਐਮਐਲਏ ਸਾਹਿਬ ਨੇ ਮੇਰੀ ਛੱਤ ਬਦਲਾਉਣ ਦਾ ਮੇਰੇ ਨਾਲ ਭਰੋਸਾ ਕੀਤਾ, ਵਾਅਦਾ ਕੀਤਾ ਮੇਰੇ ਨਾਲ। ਕੁਛ ਕਹਿੰਦੇ ਤੁਹਾਨੂੰ ਫੰਡ ਵੀ ਦਵਾਏ ਜਾਣਗੇ, ਤੁਹਾਡੇ ਮਤਲਬ ਜੋ ਤੁਹਾਡੇ ਫੈਮਿਲੀ ਨੂੰ ਨੁਕਸਾਨ ਹੋਇਆ, ਜੋ ਵੀ ਹੋਇਆ ਵਾ, ਉਹਦਾ ਵੀ ਕਵਰ ਕੀਤਾ ਜਾਏ। ਕੁਛ ਅਸੀਂ ਆਪਣੇ ਕੋਲ ਵੀ ਆਪਣੇ ਕੋਲੋਂ ਵੀ ਫੰਡ ਅਸੀਂ ਤੁਹਾਨੂੰ ਦੇਵਾਂਗੇ, ਨਿੱਜੀ ਫੰਡ ਦੇਵਾਂਗੇ, ਜਿੰਨਾ ਤੁਹਾਡੇ ਘਰ ਕੁਛ ਘਰ ਦਾ ਹੋਰ ਕੁਛ ਹੋ ਜਾਵੇਗਾ।
ਠੀਕ ਹੈ।